ਪੰਜਾਬ ਦੇ ਮੋਗਾ ਜ਼ਿਲ੍ਹੇ ਦੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਪੁਲਿਸ ਦੇ ਵਧਦੇ ਦਬਾਅ ਨੂੰ ਦੇਖ ਕੇ ਬੰਬੀਹਾ ਗੈਂਗ ਦੇ ਤਿੰਨ ਲੋਕਾਂ ਨੇ ਆਤਮ ਸਮਰਪਣ ਕਰ ਦਿੱਤਾ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ ਤੋਂ ਤਿੰਨ ਪਿਸਟਲ ਵੀ ਬਰਾਮਦ ਹੋਏ ਨੇ। ਮੁੱਠਭੇੜ ਦੀ ਘਟਨਾ ਜ਼ਿਲ੍ਹਾ ਮੋਗਾ ਦੇ ਪਿੰਡ ਬੱਧਨੀ ਕਲਾਂ ਤੇ ਮਲਿਆਣਾ ਵੱਲ ਨੂੰ ਜਾਂਦੀ ਲਿੰਕ ਰੋਡ ਤੇ ਘਟੀ ਹੈ। ਪੰਜਾਬ ਪੁਲਿਸ ਦੇ ਵੱਲੋਂ ਐਂਟੀ ਗੈਂਗਸਟਰ ਅਭਿਆਨ ਜੋਰਾਂ ਸ਼ੋਰਾਂ ਤੇ ਚਲਾਇਆ ਜਾ ਰਿਹਾ ਹੈ। ਇਸੇ ਕੜੀ ਦੇ ਚੱਲਦੇ ਪੰਜਾਬ ਦੇ ਵਿੱਚ ਅੱਜ ਮੋਗਾ ਦੇ ਪਿੰਡ ਬੱਧਨੀ ਕਲਾਂ ਤੋਂ ਮਲਿਆਣਾ ਵੱਲ ਨੂੰ ਜਾਂਦੀ ਲਿੰਕ ਰੋਡ ਤੇ ਪੁਲਿਸ ਤਿੰਨ ਮੁੰਡਿਆਂ ਦਾ ਪਿੱਛਾ ਕਰ ਰਹੀ ਸੀ। ਪਹਿਲਾਂ ਤਾਂ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ, ਉਸ ਤੋਂ ਬਾਅਦ ਪੁਲਿਸ ਦੇ ਵਧਦੇ ਦਬਾਅ ਦੇ ਚੱਲਦਿਆਂ ਤਿੰਨ ਲੋਕਾਂ ਨੇ ਪੁਲਿਸ ਦੇ ਸਾਹਮਣੇ ਆਤਮ ਸਮਰਪਣ ਕਰ ਦਿੱਤਾ। ਪੁਲਿਸ ਦੇ ਮੁਤਾਬਕ ਫੜੇ ਗਏ ਤਿੰਨ ਲੋਕ ਬਬੀਹਾ ਗੈਂਗ ਦੇ ਨਾਲ ਸੰਬੰਧਿਤ ਨੇ। ਤਿੰਨਾਂ ਨੌਜਵਾਨਾਂ ਦੇ ਕੋਲੋਂ ਪਿਸਟਲ ਵੀ ਬਰਾਮਦ ਹੋਏ ਨੇ। ਏਡੀਸੀਪੀ ਡਿਟੈਕਟਿਵ ਹਰਵਿੰਦਰ ਸਿੰਘ ਡੋਡ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਜਾਣਕਾਰੀ ਦਿੱਤੀ ਹੈ ਕਿ ਮੋਗਾ ਤੋਂ ਲੱਕੀ ਪਟਿਆਲਾ, ਸ਼ਗਨਪ੍ਰੀਤ ਅਤੇ ਮਨਦੀਪ ਧਾਲੀਵਾਲ ਮੈਂਬਰ ਬਬੀਹਾ ਗਰੁੱਪ ਦੇ ਨਾਲ ਇਹਨਾਂ ਦੇ ਲਿੰਕ ਨੇ ਤੇ ਇਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। Bureau report, The Air T V ਅਤੇ ਪੰਜਾਬ ਹਰਿਆਣਾ ਲਾਈਵ।
ਅੱਜ ਇੱਕ ਐਨਕਾਊਂਟਰ ਕਿਹਾ ਜਾ ਸਕਦਾ, ਗੈਂਗਸਟਰਾਂ ਦੇ ਨਾਲ ਮੁੱਠਭੇੜ ਹੋਈ ਹੈ ਪੁਲਿਸ ਦੀ। ਕਿੰਨੇ ਲੋਕ ਗ੍ਰਿਫਤਾਰ ਕੀਤੇ ਔਰ ਕਿਵੇਂ ਹੋਇਆ ਸਾਰਾ?
ਮੋਗਾ ਪੁਲਿਸ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਮਾਨਯੋਗ ਐਸਐਸਪੀ ਵਿਵੇਕਸ਼ੀਲ ਸੋਨੀ ਜੀ ਦੇ ਦਿਸ਼ਾ ਨਿਰਦੇਸ਼ ਤੇ ਸ਼ਿਫਟਿੰਗ ਨਾਕਾਬੰਦੀ ਤੇ ਮੋਬਾਈਲ ਗਸ਼ਤ ਪੈਟਰੋਲਿੰਗ ਸ਼ੁਰੂ ਕੀਤੀ ਗਈ ਹੈ ਤਾਂ ਕਿ ਅਪਰਾਧੀਆਂ ਦੇ ਨੱਥ ਪਾਈ ਜਾ ਸਕੇ। ਇਸੇ ਲੜੀ ਦੇ ਤਹਿਤ ਅੱਜ ਸੀਆਈਏ ਮਹਿਣਾ ਦੇ ਇੰਚਾਰਜ ਦਲਜੀਤ ਸਿੰਘ ਨੇ ਸਮੇਤ ਪੁਲਿਸ ਪਾਰਟੀ ਅ, ਬੱਧਨੀ ਤੋਂ ਮੱਲੇਆਣਾ ਜਾ ਰਹੀ ਸੜਕ ਨੂੰ ਚੁਰਸਤੇ ਤੇ ਨਾਕਾਬੰਦੀ ਕਰੀ ਸੀ। ਤਿੰਨ ਨੌਜਵਾਨ ਮੋਟਰਸਾਈਕਲ ਤੇ ਦੌਧਰ ਸਾਈਡ ਤੋਂ ਆਏ।
ਹਾਂਜੀ ਹਾਂਜੀ ਆ ਰਹੀ ਹੈ ਜੀ।
ਪੁਲਿਸ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਵਾਪਸ ਮੋਟਰਸਾਈਕਲ ਭਜਾ ਲਿਆ। ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ ਤਾਂ ਉਹ ਮੋਟਰਸਾਈਕਲ ਛੁੱਟ ਕੇ ਖੇਤਾਂ ਵਿੱਚੋਂ ਹੋ ਕੇ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਕਰਨ ਲੱਗੇ। ਪੁਲਿਸ ਪਾਰਟੀ ਨੇ ਵੀ ਉਹਨਾਂ ਨੂੰ ਲਲਕਾਰਿਆ ਤੇ ਆਪਣੇ ਬਚਾਅ ਲਈ ਹਵਾਈ ਫਾਇਰਿੰਗ ਕਰੀ। ਪੁਲਿਸ ਪਾਰਟੀ ਦਾ ਦਬਾਅ ਵੱਧਦਾ ਵੇਖ ਕੇ ਉਹਨਾਂ ਨੇ ਪੁਲਿਸ ਪਾਰਟੀ ਕੋਲੇ ਸਰੈਂਡਰ ਕਰ ਦਿੱਤਾ, ਜਿਨ੍ਹਾਂ ਕੋਲੋਂ ਤਿੰਨ ਪਿਸਤੌਲ ਬਰਾਮਦ ਹੋਏ ਤੇ ਇਹ ਮੁੱਢਲੀ ਪੁੱਛਗਿੱਛ ਤੇ ਪਤਾ ਲੱਗਿਆ ਕਿ ਇਹ ਲੱਕੀ ਪਤਿਆਲ ਤੇ ਮਨਦੀਪ ਧਾਲੀਵਾਲ ਤੇ ਸ਼ਗਨਪ੍ਰੀਤ, ਜੋ ਕਿ ਬੰਬੀਹਾ ਗੈਂਗ ਦੇ ਗੈਂਗਸਟਰ ਹਨ, ਉਹਨਾਂ ਨਾਲ ਇਹ ਸੰਬੰਧਿਤ ਦੱਸੇ ਜਾ ਰਹੇ ਹਨ।
ਦੇਖੋ, ਇੱਧਰ ਮੌਕੇ ਦੇ ਉੱਪਰ ਪੁਲਿਸ ਵੀ ਮੌਕੇ ਤੇ ਮੌਜੂਦ ਹੈ, ਉਹ ਇਸ ਬਾਰੇ ਜਾਣਕਾਰੀ ਕਰ ਰਹੇ ਆ ਵੀ ਹੋਰ ਵੀ ਕੋਈ ਸਮਾਨ ਮਿਲ ਰਿਹਾ ਜਾਂ ਗੈਂਗਸਟਰਾਂ ਦੇ ਸੁੱਟਿਆ ਹੋਵੇ ਜਾਂ ਕੋਈ ਫਾਇਰਿੰਗ ਦੇ ਦੌਰਾਨ ਕੋਈ ਅਸਲਾ ਹੋਵੇ ਜਾਂ ਪਿਸਤੌਲ ਵਗੈਰਾ ਕੁਝ ਵੀ, ਉਹਦੀ
ਇਹਨਾਂ ਤਿੰਨਾਂ ਨੂੰ ਮੌਕੇ ਤੇ ਕਾਬੂ ਕਰ ਲਿਆ।
ਸਰ, ਕਿੰਨਾ ਅਸਲਾ ਕਿੰਨਾ ਫੜਿਆ ਜੀ ਇਹਨਾਂ ਦਾ?
ਸਾਰੀ ਤਲਾਸ਼ੀ ਲੈ ਰਹੇ ਆ। ਮੌਕੇ ਤੇ ਡੀਐਸਪੀ ਹਰਵਿੰਦਰ ਡੋਡ ਵੀ ਪ੍ਰੈਸ ਨੂੰ ਜਾਣਕਾਰੀ ਦੇ ਰਹੇ ਆ, ਜਿਨ੍ਹਾਂ
ਇਹਨਾਂ ਤਿੰਨਾਂ ਕੋਲੋਂ ਤਿੰਨ ਪਿਸਤੌਲ ਬਰਾਮਦ ਹੋਏ ਆ।
ਅਹ ਤੇ ਸਰ, ਅਹ ਕੋਈ ਜ਼ਖਮੀ ਵੀ ਹੋਇਆ ਜੀ ਇਹਦੇ ਵਿੱਚ?
ਨਾਲ ਆਪਾਂ ਵੀ ਗੱਲਬਾਤ ਕਰਦੇ ਆ ਵੀ ਕਦ ਕੁ ਦਾ ਇਹ ਟਾਈਮ ਸੀ, ਕਿੰਨੇ ਜਣੇ ਸੀਗੇ, ਕਿੱਥੋਂ ਆ ਰਹੇ ਕਿਹੜੀ ਵਾਰਦਾਤ ਨੂੰ ਅੰਜਾਮ ਦੇ ਰਹੇ ਸੀਗੇ ਤੇ ਉਸ ਸਾਰੀ ਜਾਣਕਾਰੀ।
ਹਾਂ, ਇਹਦੀ ਮੁੱਠ ਦੇ ਵਿੱਚ ਭੱਜਦੇ ਸਮੇਂ ਜਾਂ ਇਹਨਾਂ ਨੂੰ ਕਾਬੂ ਕਰਦੇ ਸਮੇਂ ਇੱਕ ਪੁਲਿਸ ਮੁਲਾਜ਼ਮ ਦੇ ਵੀ ਸੱਟਾਂ ਲੱਗੀਆਂ। ਇਹਨਾਂ ਚੋਂ ਇੱਕ ਦੋਸ਼ੀ ਆ ਜਸ਼ਵ, ਉਹਦੇ ਵੀ ਪੈਰ ਤੇ ਸੱਟ ਲੱਗੀ ਆ ਭੱਜਦੇ ਸਮੇਂ।
ਸਰ, ਹਥਿਆਰ ਵੀ ਬਰਾਮਦ ਕੀਤੇ ਗਏ ਆ ਜੀ?
ਕੋਈ ਗੋਲੀ ਵੀ ਲੱਗੀ ਜੀ ਕਿਸੇ ਨੂੰ?
ਹੁੰਦੀ ਹੋਈ ਇੱਧਰ ਬਰਨਾਲੇ ਦੇ ਬਰਨਾਲਾ ਰੋਡ ਦੇ ਉੱਪਰ ਜਾ ਜਾ- ਜਾਂਦੀ ਹੈ।
ਨਹੀਂ, ਗੋਲੀ ਦੋਨਾਂ ਪਾਸਿਆਂ ਤੋਂ ਕਿਸੇ ਨੂੰ ਕੋਈ ਜ਼ਖਮੀ, ਗੋਲੀ ਨਾਲ ਕੋਈ ਜ਼ਖਮੀ ਨਹੀਂ ਹੋਇਆ।
ਇਸ ਦੇ ਉੱਪਰ ਹੀ ਮੇਨ ਇੱਥੋਂ ਕੁਝ ਹੀ ਦੂਰੀ ਦੇ ਉੱਪਰ ਮੇਨ
ਤੇ ਸਰ, ਇਹ ਕਿੱਥੋਂ ਕਿੱਥੇ ਆ ਰਹੇ ਸੀਗੇ?
ਇਹ ਇੱਧਰੋਂ ਦੋਦਰ ਸਾਈਡ ਤੋਂ ਆ ਰਹੇ ਸੀ।
ਹਾਈਵੇ ਹੈ, ਮੇਨ ਹਾਈਵੇ ਜੋ ਮੋਗਾ ਬਰਨਾਲਾ ਰੋਡ ਆ, ਜਿਹੜਾ ਬਰਨਾਲਾ ਰੋਡ ਜਿਹਦੇ ਉੱਪਰ ਜਲੰਧਰ, ਅੰਮ੍ਰਿਤਸਰ, ਇੱਧਰ ਦਿੱਲੀ ਜੁੜਦਾ ਵਾ, ਉਸ ਰੋਡ ਦੇ ਉੱਪਰ ਹੋ ਸਕਦਾ ਉਹਨਾਂ ਨੇ ਉਸ ਰੋਡ ਦੇ ਉੱਪਰ ਚੜ੍ਹਨਾ ਹੋਵੇ,
ਅੱਗੇ ਫਰਦਰ ਤਫਤੀਸ਼ ਦਾ ਵਿਸ਼ਾ ਹੈਗਾ ਵੀ ਇਹ ਕਿਸ ਪਰਪਸ ਲਈ ਜਾ ਰਹੇ ਸੀ ਜਾਂ ਕੀ ਵਾਰਦਾਤ ਕਰਨ ਜਾ ਰਹੇ ਸੀ। ਉਹ ਤਫਤੀਸ਼ ਦੌਰਾਨ ਜੋ ਵੀ ਅੱਗੇ ਆਊਗਾ, ਤੁਹਾਨੂੰ ਫਰਦਰ ਦੱਸਿਆ ਜਾਊ।
ਇਹ ਮੋਟਰਸਾਈਕਲ ਤੇ ਸਵਾਰ ਸੀ ਸਰ?
ਹਾਈਵੇ ਦੇ ਉੱਪਰ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਹੋਵੇ।
ਇਹ ਤਿੰਨੋਂ ਮੋਟਰਸਾਈਕਲ ਤੇ ਸਵਾਰ।
ਹੁਣ।